ਸ਼ਹੀਦ ਗੁਰਸੇਵਕ ਸਿੰਘ ਨੂੰ ਉਹਨਾਂ ਦੇ ਜੱਦੀ ਪਿੰਡ ਵਿਰਾਨਾ ਵਿੱਚ ਰਾਸ਼ਟਰੀ ਸਨਮਾਨ ਦੇ ਨਾਲ ਸੋਮਵਾਰ ਨੂੰ ਸਵੇਰੇ ਅੰਤਿਮ ਵਿਦਾਈ ਦਿੱਤੀ ਗਈ, ਜਿੱਥੇ ਅੱਜ ਹਜ਼ਾਰਾਂ ਲੋਕਾਂ ਅਤੇ ਫੌਜੀ ਅਧਿਕਾਰੀਆਂ ਦੇ ਵਿੱਚ ਦੇਸ਼ ਦੀ ਕੁਰਬਾਨੀ ਦੇਣ ਵਾਲਾ ਮਹਾਨ ਸ਼ਹੀਦ ਗੁਰਸੇਵਕ ਸਿੰਘ ਨੂੰ ਅੰਤਿਮ ਵਿਦਾਈ ਦਿੱਤੀ ਗਈ। ਇਸ ਦੌਰਾਨ ਬਜ਼ੁਰਗ, ਔਰਤਾਂ ਅਤੇ ਬੱਚੇ ਸਾਰਿਆਂ ਦੀਆਂ ਅੱਖਾਂ ਵਿੱਚ ਗੁਰਸੇਵਕ ਸਿੰਘ ਦੇ ਚਲੇ ਜਾਣ ਦਾ ਦੁੱਖ ਸੀ। ਉੱਥੇ ਹੀ ਲੋਕ ਗਰਵ ਮਹਿਸੂਸ ਕਰ ਰਹੇ ਸਨ ਕਿ ਉਹਨਾਂ ਦਾ ਪਿੰਡ ਦਾ ਪੁੱਤਰ ਅੱਜ ਦੇਸ਼ ਦੇ ਕੰਮ ਆਇਆ। ਗੁਰਸੇਵਕ ਸਿੰਘ ਦੇ ਰਿਸ਼ਤੇਦਾਰਾਂ ਤੋਂ ਇਲਾਵਾ ਉਹਨਾਂ ਦੀ ਮੰਗੇਤਰ ਰਵਨੀਤ ਅਤੇ ਨੇੜੇ-ਤੇੜੇ ਦੇ ਪਿੰਡਾਂ ਦੇ ਲੋਕ ਵੀ ਮੌਜੂਦ ਸਨ। ਜਦੋਂ ਕਿ ਅੱਠ ਮੈਕ ਸੱਤ ਪੰਜਾਬ ਬਟਾਲੀਅਨ ਦੇ ਰਾਸ਼ਟਰੀ ਸਨਮਾਨ ਦੇ ਨਾਲ ਸ਼ਹੀਦ ਨੂੰ ਸਲਾਮੀ ਦਿੱਤੀ ਗਈ, ਜਿਸ ਦੇ ਉਪਰੰਤ ਸ਼ਹੀਦ ਗੁਰਸੇਵਕ ਸਿੰਘ ਦੀ ਚਿਤਾ ਨੂੰ ਉਹਨਾਂ ਦੇ ਪਿਤਾ ਬਲਵਿੰਦਰ ਸਿੰਘ ਨੇ ਮੁਖ ਅਗਨੀ ਭੇਂਟ ਕੀਤਾ। ਕਰਨਲ ਸਬੁੱਧ ਨੇ ਕਿਹਾ ਕਿ ਸ਼ਹੀਦ ਗੁਰਸੇਵਕ ਦੀ ਕੁਰਬਾਨੀ ਨੂੰ ਵਿਅਰਥ ਨਹੀਂ ਜਾਣ ਦਿੱਤਾ ਜਾਵੇਗਾ। ਦੇਸ਼ ਲਈ ਆਪਣੀ ਜਾਨ ਕੁਰਬਾਨੀ ਦੇਣ ਵਾਲਾ ਗੁਰਸੇਵਕ ਸਿੰਘ ਇਸ ਸ਼ਹੀਦ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ।
का हमारा बहादुर जवान, जिसने देश की रक्षा के लिए अपनी जान की कुर्बानी दी है, आ, हमें सिपाही गुरसेवक सिंह पर हमेशा गर्व रहेगा और उनके पूरे परिवार के साथ में हमारी सहानुभूति हमेशा रहेगी। जय हिंद।
ਉੱਥੇ ਹੀ ਆਮ ਆਦਮੀ ਪਾਰਟੀ ਤਰਨਤਾਰਨ ਤੋਂ ਉਮੀਦਵਾਰ ਕਰਤਾਰ ਪਹਿਲਵਾਨ ਨੇ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਆਮ ਆਦਮੀ ਪਾਰਟੀ ਹਮੇਸ਼ਾ ਸ਼ਹੀਦ ਦੇ ਪਰਿਵਾਰ ਦੇ ਨਾਲ ਹੈ ਅਤੇ ਕੁਝ ਹੀ ਦਿਨਾਂ ਵਿੱਚ ਪਾਰਟੀ ਦੇ ਦਿੱਲੀ ਤੋਂ ਮੁੱਖ ਮੰਤਰੀ Arvind Kejriwal ਪਰਿਵਾਰ ਦੇ ਨਾਲ ਦੁੱਖ ਦੀ ਘੜੀ ਵਿੱਚ ਸ਼ਾਮਿਲ ਹੋਣ ਲਈ ਪਹੁੰਚਣਗੇ।
ਵਰਾਣਾ ਵਿੱਚ ਖੜੇ ਆ ਤੇ ਬੜਾ ਮਾਹੌਲ ਦੁਖਦਾਈ ਆ ਔਰ ਉਹਦੇ ਪਰਿਵਾਰ ਨੂੰ ਮਿਲੇ ਆ ਅਸੀਂ, ਉਹਦੇ ਫਾਦਰ ਸਾਹਿਬ ਔਰ ਚਾਚਾ ਜੀ ਵੀ ਉਹਨਾਂ ਦਾ ਪਿਛੋਕੜ ਸੈਨਿਕ ਪਰਿਵਾਰਾਂ ਦੇ ਵਿੱਚੋਂ ਹੀ ਆ ਔਰ ਉਹ ਕਹਿ ਰਹੇ ਨੇ ਕਿ ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ, ਬੜਾ ਉਹਨਾਂ ਦਾ ਮੋਰਾਲ ਅੱਪ ਆ, ਲੇਕਿਨ ਦੁੱਖ ਵਾਲੀ ਗੱਲ ਤੇ ਹੁੰਦੀ ਆ, ਲੇਕਿਨ ਉਹ ਜੋ ਸ਼ਹੀਦੀ ਪਾਈ ਆ ਉਹਨੇ, ਉਹਨਾਂ ਦਾ ਮੋਰਾਲ ਅੱਪ ਆ। ਉਹ ਕਹਿੰਦੇ ਆ ਕਿ ਸਾਡੇ ਉਹਦੇ ਵਾਸਤੇ ਤੇ ਉਹ ਮੇਰੇ ਹੁਣੇ ਸੰਜੇ ਸਿੰਘ ਜੀ ਨਾਲ ਗੱਲ ਹੋਈ ਆ, ਉਹ ਕਹਿੰਦੇ ਆ ਕਿ Arvind Kejriwal ਜੀ ਆਪ ਆਉਣਗੇ ਔਰ ਇਹਨਾਂ ਪਰਿਵਾਰ ਨਾਲ, ਸਾਰੇ ਪਿੰਡ ਨਾਲ ਹਮਦਰਦੀ ਕਰਕੇ ਜਾਣਗੇ।
ਤਰਨਤਾਰਨ ਤੋਂ ਸਰਬਜੀਤ ਸਿੰਘ ਦੇ ਨਾਲ ਸੁਖਮਿੰਦਰ ਸਿੰਘ, jeeve punjab ਲਈ।